ਸਤਿ ਸ਼੍ਰੀ ਅਕਾਲ, ਮੈਂ ਹਾਂ ਨਿਊਟ੍ਰੀਸ਼ਨਿਸਟ ਪੱਲਵੀ ਜੱਸਲ। ਕੈਨੇਡਾ ਤੇ ਯੂਐਸ ਦੇ ਵਿੱਚ ਅੱਜਕੱਲ ਵੈਡਿੰਗ ਸੀਜ਼ਨ ਚੱਲ ਰਿਹਾ ਹੈ ਤੇ ਬਹੁਤ ਸਾਰੇ ਜਿਹੜੇ ਸਾਡੇ ਕਲਾਇੰਟਸ ਹੈ, ਉਹ ਸਾਨੂੰ ਪੁੱਛਦੇ ਹੈ ਕਿ ਅੱਜਕੱਲ ਪਾਰਟੀਆਂ ਖਾ ਖਾ ਕੇ ਸਾਨੂੰ ਬਹੁਤ ਜ਼ਿਆਦਾ bloating ਹੁੰਦੀ ਹੈ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਬਹੁਤ ਹੀ ਸਿੰਪਲ ਟਿਪਸ ਜਿਹੜੇ ਕਿ ਤੁਹਾਨੂੰ bloating, ਯਾਨੀ ਕਿ ਅਫਾਰਾ, ਜਦੋਂ ਪੇਟ ਤੁਹਾਡਾ ਤਣਿਆ ਹੋਇਆ ਰਹਿੰਦਾ ਹੈ, ਇਹਨੂੰ ਘੱਟ ਕਰਨ ਵਾਸਤੇ ਤੁਸੀਂ ਕੀ ਉਹ ਰੈਮੇਡੀਜ਼ ਕਰ ਸਕਦੇ ਹੋ ਜਿਹਦੇ ਨਾਲ ਕਿ ਤੁਸੀਂ ਆਪਣੇ ਪਾਰਟੀ ਸੀਜ਼ਨ ਨੂੰ ਇੰਜੋਏ ਕਰ ਸਕੋ ਤੇ ਅਫਾਰੇ ਤੋਂ ਛੁਟਕਾਰਾ ਪਾ ਸਕੋ। ਸਭ ਤੋਂ ਪਹਿਲਾਂ ਤਾਂ hing। Hing ਇੱਕ ਐਸੀ ਹਰਬ ਹੈ, ਜਿਹਨੂੰ ਮੈਂ ਕਹਿ ਸਕਦੀ ਹਾਂ, ਜਿਹੜੀ ਕਿ ਤੁਹਾਡੇ ਬਹੁਤ ਸਾਰੇ ਡਾਈਜੈਸਟਿਵ ਇਸ਼ੂਜ਼ ਨੂੰ ਖਤਮ ਕਰ ਸਕਦੀ ਹੈ। ਕੁਝ ਨਹੀਂ ਕਰਨਾ, ਤੁਸੀਂ ਇੱਕ ਗਿਲਾਸ ਪਾਣੀ ਲੈਣਾ ਹੈ, ਉਹਨੂੰ ਕੋਸਾ ਕਰਨਾ ਹੈ, ਉਹਦੇ ਵਿੱਚ ਤੁਸੀਂ ਇੱਕ ਚੁਟਕੀ hing ਦਾ ਪਾਊਡਰ ਪਾ ਕੇ ਤੁਸੀਂ ਉਹਨੂੰ ਐਜ਼ it is ਪੀ ਲੈਣਾ ਹੈ ਇਮੀਡੀਏਟਲੀ ਆਫਟਰ ਡਿਸੋਲਵਿੰਗ ਐਸੋਫਾਈਟੀਡਾ। ਸੋ ਇਹਦੇ ਨਾਲ ਤੁਹਾਡੇ ਪੇਟ ਦੇ ਵਿੱਚ ਜਿਹੜੀਆਂ ਅਫਾਰੇ ਦੀਆਂ ਦਿੱਕਤਾਂ ਹੈਗੀਆਂ, ਉਹ ਕਾਫੀ ਦੂਰ ਹੋ ਜਾਣਗੀਆਂ। ਤੁਸੀਂ ਸੁਣਿਆ ਹੋਵੇਗਾ, ਜਦੋਂ ਬੱਚਿਆਂ ਦਾ ਪੇਟ ਦੁਖਦਾ ਹੈ, ਛੋਟੇ ਬੱਚਿਆਂ ਦਾ, ਤਾਂ ਉਹਨਾਂ ਦੇ ਜਿਹੜਾ ਨੇਵਲ ਹੈ ਉਹਦੇ ਆਸ-ਪਾਸ hing ਦਾ ਪਾਣੀ ਲਗਾਇਆ ਜਾਂਦਾ ਹੈ, ਜਿਹਦੇ ਨਾਲ ਕਿ ਉਹਨਾਂ ਨੂੰ bloating ਜਾਂ ਪੇਟ ਦਰਦ ਤੋਂ ਛੁਟਕਾਰਾ ਮਿਲ ਸਕਦਾ ਹੈ। ਦੂਸਰੀ ਗੱਲ ਇਹ ਹੈ ਕਿ ਜਦੋਂ ਵੀ ਤੁਸੀਂ ਪਾਰਟੀ ਤੇ ਜਾਣਾ ਹੈ, ਤੁਹਾਨੂੰ ਪਤਾ ਹੈ ਕਿ ਤੁਸੀਂ ਸਵੇਰ ਤੋਂ ਵੇਟ ਕਰ ਰਹੇ ਹੋ ਉੱਥੇ ਲਜ਼ੀਜ਼ ਖਾਣੇ ਖਾਣ ਦੀ, ਤਾਂ ਉਸ ਤੋਂ ਪਹਿਲਾਂ ਤੁਸੀਂ ਇੱਕ ਡੀਟੌਕਸ ਵਾਟਰ ਜ਼ਰੂਰ ਪੀ ਕੇ ਜਾਓ। ਤੁਸੀਂ ਦੋ ਲੀਟਰ ਪਾਣੀ ਲੈਣਾ ਹੈ, ਉਹਦੇ ਵਿੱਚ ਇੱਕ ਚਮਚ ਤੁਸੀਂ ਸੌਂਫ, ਇੱਕ ਚਮਚ ਅਜਵਾਇਨ, ਇੱਕ ਚਮਚ ਮੇਥੀ ਤੇ ਥੋੜਾ ਜਿਹਾ ਉਹਦੇ ਵਿੱਚ hing ਦਾ ਪਾਊਡਰ ਪਾ ਕੇ ਉਹਨੂੰ ਬੋਇਲ ਕਰਨਾ ਹੈ ਜਦ ਤੱਕ ਕਿ ਉਹ ਅੱਧਾ ਨਹੀਂ ਹੋ ਜਾਂਦਾ। ਪਾਰਟੀ ਤੋਂ ਜਾਣ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਥੋੜਾ ਜਿਹਾ ਉਹ ਪਾਣੀ ਪੀ ਕੇ ਜਾਓ ਤੇ ਜਦੋਂ ਤੁਸੀਂ ਪਾਰਟੀ ਇੰਜੋਏ ਕਰਕੇ, ਡਾਂਸ ਵਾਂਸ ਕਰਕੇ ਵਾਪਸ ਆਓ, ਤਾਂ ਤੁਸੀਂ ਉਹ ਪਾਣੀ ਫਿਰ ਦੁਬਾਰਾ ਥੋੜਾ ਜਿਹਾ ਜ਼ਰੂਰ ਪੀਓ। ਇਹਦੇ ਨਾਲ ਤੁਹਾਡਾ ਮੈਟਾਬੋਲਿਕ ਰੇਟ ਜਿਹੜਾ ਹੈ ਉਹ ਫਾਸਟ ਹੋਏਗਾ ਔਰ ਜਿਹੜਾ ਬਹੁਤ ਜ਼ਿਆਦਾ ਤੁਸੀਂ ਖਾਇਆ ਪੀਆ ਹੈ ਉਹ ਤੁਹਾਡਾ ਕਾਫੀ ਹੱਦ ਤੱਕ ਬੈਲੈਂਸ ਵੀ ਹੋ ਜਾਏਗਾ। ਇਸ ਤੋਂ ਇਲਾਵਾ ਜਦੋਂ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਇਮੀਡੀਏਟ ਰਿਲੀਫ ਚਾਹੀਦਾ ਹੈ, ਤਾਂ ਤੁਸੀਂ ਛੋਟਾ ਜਿਹਾ ਇੱਕ ਇੰਚ ਦੇ ਕਰੀਬ ਤੁਸੀਂ ਅਦਰਕ ਦਾ ਪੀਸ ਲਓ, ਉਹਨੂੰ ਥੋੜਾ ਜਿਹਾ ਕੁੱਟ ਲਵੋ ਔਰ ਉਹਨੂੰ ਤੁਸੀਂ ਜਿਹੜਾ ਪਿੰਕ ਸਾਲਟ ਹੈ ਜਾਂ ਰੌਕ ਸਾਲਟ ਹੈ ਉਹਦੇ ਵਿੱਚ ਰੋਲ ਕਰਕੇ ਉਹਨੂੰ ਆਪਣੇ ਮੂੰਹ ਦੇ ਵਿੱਚ ਰੱਖੋ। ਇਹ ਵੀ ਤੁਹਾਨੂੰ ਕਾਫੀ ਹੱਦ ਤੱਕ ਜਿਹੜਾ ਛੁਟਕਾਰਾ ਦਿਲਾ ਸਕਦਾ ਹੈ ਅਫਾਰੇ ਤੋਂ। ਇਹ ਬਹੁਤ ਹੀ ਸਿੰਪਲ ਟਿਪਸ ਹੈਗੀਆਂ ਜਿਹੜੀ ਕਿ ਤੁਸੀਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਵੀ ਕਰ ਸਕਦੇ ਹੋ। ਫਿਰ ਇੱਕ ਮੇਰਾ ਬਹੁਤ ਫੇਵਰਟ ਹੈ ਜਿਹਨੂੰ ਮੈਂ lemon ਸ਼ਾਟ ਕਹਿੰਦੀ ਆ। ਤੁਸੀਂ ਹਾਫ ਗਲਾਸ ਵਾਟਰ ਲਓ, ਅਰਾਊਂਡ ਇੱਕ ਸੌ ਪੰਜਾਹ M L to ਦੋ ਸੌ ਵਾਟਰ, ਜਿਹੜਾ ਥੋੜਾ ਕੀ ਹੋਏਗਾ, ਉਹਦੇ ਵਿੱਚ ਤੁਸੀਂ ਹਾਫ lemon ਸਕੁਈਜ਼ ਕਰਨਾ ਹੈ, ਥੋੜਾ ਜਿਹਾ ਦੋ ਪਿੰਚਸ ਉਹਦੇ ਵਿੱਚ ਪਿੰਕ ਸਾਲਟ ਪਾਓ ਤੇ ਥੋੜਾ ਜਿਹਾ ਕਿਊਮਿਨ ਪਾਊਡਰ, ਯਾਨੀ ਕਿ jeera ਦਾ ਪਾਊਡਰ ਤੁਸੀਂ ਪਾਓ ਤੇ ਥੋੜਾ ਜਿਹਾ ਬਲੈਕ ਪੈਪਰ ਪਾਊਡਰ ਪਾ ਕੇ ਤੁਸੀਂ ਉਹ ਸ਼ਾਟ ਲੈ ਸਕਦੇ ਹੋ। ਇਹਦੇ ਨਾਲ ਤੁਹਾਨੂੰ ਇਮੀਡੀਏਟਲੀ ਛੁਟਕਾਰਾ ਮਿਲੇਗਾ bloating ਤੋਂ। ਇਹ ਸਾਰੀਆਂ ਚੀਜ਼ਾਂ ਅਪਣਾ ਕੇ ਤੁਸੀਂ ਆਪਣੀ ਫੈਸਟਿਵ ਸੀਜ਼ਨ ਨੂੰ ਇੰਜੋਏ ਕਰ ਸਕਦੇ ਹੋ, ਅਫਾਰੇ ਤੋਂ ਦੂਰ ਰਹਿ ਕੇ ਆਪਣੇ ਫੂਡ ਨੂੰ ਇੰਜੋਏ ਕਰ ਸਕਦੇ ਹੋ। ਤੇ ਜੇ ਤੁਹਾਨੂੰ ਚਿੰਤਾ ਹੈ ਕਿ ਹਾਏ, ਇੰਨਾ ਫੂਡ ਖਾ ਕੇ ਮੈਨੂੰ bloating ਹੋ ਸਕਦੀ ਹੈ, ਮੇਰਾ weight gain ਦੁਬਾਰਾ ਹੋ ਸਕਦਾ ਹੈ, ਥੋੜ੍ਹੀ ਜਿਹੀ ਤੁਹਾਨੂੰ ਇਸ ਤੋਂ ਰਾਹਤ ਮਿਲੇਗੀ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਜਾਣਕਾਰੀ ਤੁਹਾਡੇ ਕਿਸੇ ਕੰਮ ਆ ਸਕਦੀ ਹੈ, ਤੁਸੀਂ ਇਹਨੂੰ ਐਪਰੀਸ਼ੀਏਟ ਕਰੋ, ਇਸ ਵੀਡੀਓ ਨੂੰ ਲਾਈਕ ਕਰੋ ਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਬਹੁਤ ਸਾਰੇ ਲੋਕਾਂ ਦਾ ਪਾਰਟੀ ਸੀਜ਼ਨ ਹੋਰ ਵੀ ਅੱਛਾ ਬਣਾ ਸਕਦੇ ਹੋ। ਤੇ ਹੁਣ ਨਿਊਟ੍ਰੀਸ਼ਨਿਸਟ ਪੱਲਵੀ ਜੱਸਲ ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ।